ਇਹ ਖਬਰ ਤੁਹਾਡੇ ਲਈ ਹੈ ਕਿ ਤੁਸੀਂ ਵੀ ਸੁਣਦੇ ਹੋ ਪੈਦਲ ਜਾਂਦੇ ਹੋਏ ਫੋਨ। ਕਈ ਲੋਕ ਹੁੰਦੇ ਆ ਜੋ ਪੈਦਲ ਜਾਂਦੇ ਹੋਏ ਸੜਕ ਤੇ ਜਾਂ ਫਿਰ ਬਾਜ਼ਾਰਾਂ ਦੇ ਵਿੱਚ ਫੋਨ ਤੇ ਗੱਲ ਕਰਦੇ ਜਾਂਦੇ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰੇਕ ਬੰਦਾ ਬਿਜੀ ਹੈ, ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੈ ਕਿ ਉਹ ਖੜ੍ਹ ਕੇ ਕਿਸੇ ਦੇ ਨਾਲ ਗੱਲ ਕਰ ਲੇ। ਜ਼ਿਆਦਾਤਰ ਲੋਕ ਪੈਦਲ ਜਾਂਦੇ ਹੀ ਸੜਕਾਂ ਤੇ ਬਾਜ਼ਾਰ ਦੇ ਵਿੱਚ ਫੋਨ ਤੇ ਗੱਲ ਕਰਦੇ ਜਾਂਦੇ ਆ, ਪਰ ਇੱਥੇ ਕਿਤੇ ਨਾ ਕਿਤੇ ਵੱਡੀ ਕੋਤਾਹੀ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਜਾਂਦੀ ਹੈ। ਜ਼ਿਆਦਾਤਰ ਅੱਜ ਕੱਲ੍ਹ ਜਿਹੜੇ ਲੁਟੇਰੇ ਹੈਗੇ ਆ ਉਹ ਇਸ ਸਮੇਂ ਹੀ ਆਪਣਾ ਕੰਮ ਕਰ ਦਿਖਾਉਂਦੇ ਆ ਤੇ ਆਪਣਾ ਫੋਨ ਖੋਹ ਕੇ ਜਿਹੜਾ ਹੈਗਾ ਉਹ ਭੱਜ ਜਾਂਦੇ ਆ। ਬਿਲਕੁਲ ਇਹੋ ਜਿਹੀਆਂ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਤੁਸੀਂ ਇਹ ਇੱਕ ਕੁੜੀ ਦੇਖ ਰਹੇ ਹੋ ਜਿਹੜੀ ਬਾਜ਼ਾਰ ਦੇ ਵਿੱਚ ਜਾ ਰਹੀ ਹੈ ਔਰ ਫੋਨ ਤੇ ਕਿਸੇ ਦੇ ਨਾਲ ਗੱਲ ਕਰਦੀ ਹੋਈ ਜਾ ਰਹੀ ਹੈ, ਔਰ ਫੋਨ ਦੇ ਵਿੱਚ ਇਹ ਕੁੜੀ ਇੰਨਾ ਕੁ ਜ਼ਿਆਦਾ ਖੁੱਭੀ ਹੋਈ ਹੈ ਕਿ ਆਸੇ-ਪਾਸੇ ਜ਼ਿਆਦਾਤਰ ਇਹ ਕੁੜੀ ਨਹੀਂ ਧਿਆਨ ਰੱਖ ਪਾਉਂਦੀ ਤੇ ਇਸੇ ਚੀਜ਼ ਦਾ ਫਾਇਦਾ ਚੱਕ ਕੇ ਇੱਕ ਪਿੱਛੇ ਮੋਟਰਸਾਈਕਲ ਤੇ ਇੱਕ ਨੌਜਵਾਨ ਮੁੰਡਾ ਆਉਂਦਾ ਹੈ, ਮੂੰਹ ਚਿੱਟੇ ਰੁਮਾਲ ਦੇ ਨਾਲ ਬੰਨਿਆ ਹੁੰਦਾ ਤੇ ਇੱਕ ਦੋ ਗੇੜੀਆਂ ਸ਼ਾਇਦ ਉਹ ਪਹਿਲਾਂ ਵੀ ਮਾਰਦਾ, ਜਦੋਂ ਉਹ ਨੋਟਿਸ ਕਰ ਲੈਂਦਾ ਕਿ ਕੁੜੀ ਜ਼ਿਆਦਾ ਹੀ ਫੋਨ ਦੇ ਵਿੱਚ ਖੁੱਭੀ ਹੋਈ ਹੈ, ਆਸੇ-ਪਾਸੇ ਦਾ ਧਿਆਨ ਬਿਲਕੁਲ ਘੱਟ ਹੈ, ਤੇ ਪਿਛਲੇ ਪਾਸਿਓਂ ਮੋਟਰਸਾਈਕਲ ਲਿਆ ਕੇ ਆਪਣੇ ਇੱਕ ਹੱਥ ਦੇ ਨਾਲ ਫੋਨ ਕੁੜੀ ਦਾ ਖੋਹ ਕੇ ਉੱਥੋਂ ਮੋਟਰਸਾਈਕਲ ਭਜਾ ਕੇ ਲੈ ਜਾਂਦਾ ਹੈ। ਬਿਲਕੁਲ ਇਹ ਤਸਵੀਰਾਂ ਹੁਸ਼ਿਆਰਪੁਰ ਦੇ ਮੁਕੇਰੀਆਂ ਤੋਂ ਸਾਹਮਣੇ ਆਈਆਂ, ਜਿੱਥੇ ਹਾਜੀਪੁਰ ਦੇ ਵਿੱਚ ਇੱਕ ਇਹ ਕੁੜੀ ਫੋਨ ਤੇ ਗੱਲ ਕਰਦੀ ਹੋਈ ਜਾ ਰਹੀ ਸੀ ਤੇ ਉਸ ਤੋਂ ਬਾਅਦ ਇੱਕ ਨੌਜਵਾਨ ਮੁੰਡਾ ਪਲੈਟੀਨਾ ਮੋਟਰਸਾਈਕਲ ਤੇ ਆਉਂਦਾ ਏ। ਜ਼ਿਆਦਾਤਰ ਇਸ ਮੁੰਡੇ ਦੇ ਮਨ ਦੇ ਵਿੱਚ ਡਰ ਨਹੀਂ ਹੁੰਦਾ ਕਿਸੇ ਦਾ, ਕਿਉਂਕਿ ਤੁਸੀਂ ਦੇਖੋ ਆਸੇ-ਪਾਸੇ ਦਾ ਨੇੜੇ ਦਾ ਹੀ ਇਹ ਮੁੰਡਾ ਲੱਗਦਾ, ਕਿਉਂਕਿ ਪੈਰਾਂ 'ਚ ਚੱਪਲਾਂ ਪਾਈਆਂ, ਪਲੈਟੀਨਾ ਮੋਟਰਸਾਈਕਲ ਤੇ ਆਉਂਦਾ ਤੇ ਚਿੱਟੇ ਰੁਮਾਲ ਨਾਲ ਬਸ ਸਿਰਫ ਇੱਕ ਮੂੰਹ ਜਾਂ ਬੰਨਿਆ ਹੁੰਦਾ ਤੇ ਝਬੁੱਟ ਮਾਰ ਕੇ ਫੋਨ ਦੀ ਮੋਟਰਸਾਈਕਲ ਭਜਾ ਕੇ ਲੈ ਜਾਂਦਾ ਹੈ। ਹੁਣ ਇਸ ਮੁੰਡੇ ਨੂੰ ਡਰ ਸੀ, ਇਸ ਕਰਕੇ ਕਹਿ ਰਿਹਾ ਕਿਸੇ ਦਾ ਨਹੀਂ ਹੈ, ਕਿਉਂਕਿ ਇਹ ਬਾਜ਼ਾਰ ਦੇ ਵਿੱਚ ਲੁੱਟ ਖੋਹ ਹੋਈ ਆ। ਆਪਾਂ ਨਹੀਂ ਇਹ ਨਹੀਂ ਕਹਿ ਸਕਦੇ ਕਿ ਇੱਕ ਸੁੰਨਸਾਨ ਰਾਹ ਸੀਗਾ ਜਾਂ ਇਹ ਕੁੜੀ ਕਿਤੇ ਜਾ ਰਹੀ ਸੀਗੀ, ਆਸੇ-ਪਾਸੇ ਕੋਈ ਨਹੀਂ ਸੀ, ਭਰਿਆ ਬਾਜ਼ਾਰ ਹੈ, ਦੁਕਾਨਦਾਰ ਜਿਹੜੇ ਹੈਗੇ ਉਹ ਦੁਕਾਨਾਂ ਦੇ ਵਿੱਚ ਬੈਠੇ ਹੋਏ ਹੈ ਔਰ ਇੱਕ ਨੌਜਵਾਨ ਤੁਸੀਂ ਦੇਖੋ ਕੁੜੀ ਦੇ ਅੱਗੇ ਅੱਗੇ ਦੋ ਤਿੰਨ ਕਰਮਾਂ ਤੇ ਜਾ ਰਿਹਾ ਹੈ। ਸੋ ਬਿਲਕੁਲ ਲੁਟੇਰਿਆਂ ਨੂੰ ਕਿਸੇ ਵੀ ਤਰੀਕੇ ਦਾ ਕੋਈ ਡਰ ਜਿਹੜਾ ਹੈਗਾ ਉਹ ਬਿਲਕੁਲ ਨਹੀਂ ਰਿਹਾ, ਸ਼ਰੇਆਮ ਲੁੱਟਾਂ ਖੋਹਾਂ ਕਰ ਰਹੇ ਆ। ਔਰ ਇਹ ਫੋਨ ਤੁਸੀਂ ਦੇਖੋ ਕਿੰਨਾ ਕੁ ਮਹਿੰਗਾ ਫੋਨ ਹੋਊਗਾ, 2000 ਦਾ ਵਿਕੂਗਾ ਜਾਂ 3000 ਦਾ ਵਿਕੂਗਾ, ਪਰ ਕਿਤੇ ਨਾ ਕਿਤੇ ਇਹ ਲੁਟੇਰੇ ਨੂੰ ਇਹ ਲੱਗਦਾ ਕਿ ਮੇਰਾ ਇੱਕ ਡੰਗ ਜਾਂ ਦੋ ਡੰਗ ਦਾ ਕੰਮ ਜਿਹੜਾ ਇਹ ਫੋਨ ਸਾਰ ਦੂਗਾ। ਸੋ ਬਿਲਕੁਲ ਇਹ ਪੰਜਾਬ ਦੇ ਹੁਸ਼ਿਆਰਪੁਰ ਦੇ ਮੁਕੇਰੀਆਂ ਚੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਔਰ ਜਦੋਂ ਪੁਲਿਸ ਦੇ ਕੋਲੇ ਇਸ ਦੀ FIR ਦਰਜ ਕਰਵਾਈ ਗਈ ਹੈ ਤੇ ਪੁਲਿਸ ਨੇ ਕਿਹਾ ਕਿ ਇਹ ਮਾਮਲਾ ਦਰਜ ਕਰ ਲਿਆ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਔਰ ਅਸੀਂ ਜਲਦ ਤੋਂ ਜਲਦ ਇਹ ਲੁਟੇਰਾ ਜਿਹੜਾ ਹੈਗਾ ਉਹ ਕਾਬੂ ਕਰ ਲਵਾਂਗੇ।
ਸਾਡੇ ਕੋਲ 4 ਵਜੇ ਇੱਕ ਕੰਪਲੇਂਟ ਆਈ ਹੈ। ਮੈਂ ਡਿਊਟੀ ਅਫਸਰ ਹਾਂ ASC Harbhajan Singh, ਥਾਣਾ ਹਾਜੀਪੁਰ। ਸੰਜੀਵਨੀ ਬਾਲਾ ਪੋਸਟ ਆਫਿਸ 'ਚ ਕੰਮ ਕਰਦੀ ਹੈ। ਉਹ ਨਾ ਪੈਦਲ ਫੋਨ ਸੁਣਦੀ ਜਾ ਰਹੀ ਘਰ ਨੂੰ ਤੇ ਇੱਕ ਮੁੰਡਾ ਪਲੈਟੀਨਾ ਮੋਟਰਸਾਈਕਲ ਤੇ ਇਹਦਾ ਛੀਨ ਕੇ ਲੈ ਗਏ ਤੇ ਸੀਸੀਟੀਵੀ ਫੁਟੇਜ ਆ ਰਹੀ ਉਹਦੀ, ਵੇਖ ਕੇ ਇੱਕ ਦੋ ਵੇਖਿਆ ਬਾਜ਼ਾਰ 'ਚ, ਹੋਰ ਖੰਗਾਲਦੇ ਪਏ ਆ ਤੇ ਹੁਲੀਆ ਦਾ ਵੇਖ ਕੇ ਤੇ ਤਲਾਸ਼ ਕਰਨ ਦੇ ਯਤਨ ਜਾਰੀ।